ਜਿੱਥੇ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਲਗਾਤਾਰ ਬਾਦਲ ਪਰਿਵਾਰ ਨੂੰ ਜੇਲ੍ਹ ਵਿੱਚ ਸੁੱਟਣ ਦੀਆਂ ਗੱਲਾਂ ਕਰਦੀ ਦਿਖਾਈ ਦੇ ਰਹੀ ਹੈ, ਉਦੋਂ ਦੂਜੇ ਪਾਸੇ ਸਾਰਾ ਬਾਦਲ ਪਰਿਵਾਰ ਕੈਪਟਨ ਸਰਕਾਰ ਨੂੰ ਵੱਡੇ ਵੱਡੇ ਚੈਲੰਜ ਕਰਦਾ ਦਿਖਾਈ ਦੇ ਰਿਹਾ ਹੈ। ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਆਪ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ, ਸੁਖਬੀਰ ਸਿੰਘ ਬਾਦਲ ਨੇ ਵੀ ਬਾਅਦ ਵਿੱਚ ਸਰਕਾਰ ਨੂੰ ਚੈਲੰਜ ਕੀਤਾ ਕਿ ਸਾਨੂੰ ਗ੍ਰਿਫਤਾਰ ਕਰਕੇ ਵਿਖਾਓ, ਅਤੇ ਹੁਣ ਬਾਦਲਾਂ ਦੀ ਨੂੰਹ ਹਰਸਿਮਰਤ ਕੌਰ ਬਾਦਲ ਨੇ ਵੀ ਸਰਕਾਰ ਨੂੰ ਇੱਕ ਵੱਡਾ ਚੈਲੰਜ ਕਰ ਦਿੱਤਾ ਹੈ। ਵਿਧਾਨ ਸਭਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਅਤੇ ਬਿਕਰਮ ਸਿੰਘ ਮਜੀਠੀਆ ਦੇ ਵਿਚਕਾਰ ਹੋਈ ਲੜਾਈ ਤੇ ਬੋਲਦਿਆਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਕਿ ਸਰਕਾਰ ਨੂੰ ਡਰਾਮੇ ਨਹੀਂ ਕਰਨੇ ਚਾਹੀਦੇ, ਜੇਕਰ ਬਿਕਰਮ ਮਜੀਠੀਆ ਦੇ ਖਿਲਾਫ ਕੋਈ ਸਬੂਤ ਹੈ ਤਾਂ ਉਸ ਨੂੰ ਫੜ ਕੇ ਅੰਦਰ ਸੁੱਟਣਾ ਚਾਹੀਦਾ ਹੈ।
ਦੇਖੋ, ਪਹਿਲੀ ਗੱਲ ਤਾਂ ਦੇਸ਼ ਦਰੋਹੀਆਂ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦੀ ਕਿਉਂਕਿ ਸਾਰਾ ਦੇਸ਼ ਉਹਨਾਂ ਬਾਰੇ ਬੋਲ ਰਿਹਾ ਹੈ। ਦੂਜੀ ਗੱਲ, ਜਿਹੜੀ ਸਰਕਾਰ ਹੁੰਦੀ ਹੈ ਤੇ ਜਿਹੜੀ ਵਿਰੋਧੀ ਪਾਰਟੀ ਹੁੰਦੀ ਹੈ, ਉਹਨਾਂ ਦਾ ਕੰਮ ਹੁੰਦਾ ਹੈ ਕਿ ਸਰਕਾਰ ਤੋਂ ਪ੍ਰਸ਼ਨ ਪੁੱਛੇ ਤੇ ਸਰਕਾਰ ਨੂੰ ਉਹਨਾਂ ਦੇ ਫੇਲਡ ਵਾਅਦਿਆਂ ਦੇ ਉੱਤੇ ਉਹਨਾਂ ਨੂੰ ਘੇਰੀਏ। ਲੇਕਿਨ ਅਫਸੋਸ ਦੀ ਗੱਲ ਹੈ ਕਿ ਸੱਤਾ ਤੇ ਵਿਰੋਧੀ ਪਾਰਟੀ ਤਾਂ ਇਕੱਲੇ ਇੱਕ ਸਾਈਡ ਦੀ ਬੈਟਿੰਗ ਕਰ ਰਹੀ ਹੈ ਤੇ ਲੋਕਾਂ ਦੀ ਬੈਟਿੰਗ ਇਕੱਲੇ ਸ਼੍ਰੋਮਣੀ ਅਕਾਲੀ ਦਲ ਕਰ ਰਹੀ ਹੈ, ਤੇ ਲੋਕਾਂ ਦੇ ਜਿਹੜੇ ਵੱਡੇ ਵੱਡੇ ਬਿਜਲੀ ਦੇ ਬਿੱਲ ਹੋਣ, ਭਾਵੇਂ ਨੌ ਸੌ ਤੋਂ ਵੱਧ ਕਿਸਾਨਾਂ ਦੀ ਖੁਦਕੁਸ਼ੀਆਂ ਹੋਣ, ਤਾਂ ਇਹਨਾਂ ਨੂੰ ਫੜਨ ਤੋਂ ਰੋਕਿਆ ਕਿਹਨੇ? ਸਰਕਾਰ ਇਹਨਾਂ ਦੀ ਹੈ, ਪੁਲਿਸ ਇਹਨਾਂ ਦੀ ਹੈਗੀ। ਜੇ ਬਿਕਰਮ ਮਜੀਠੀਆ ਦੇ ਖਿਲਾਫ ਜਾਂ ਸਰਦਾਰ ਬਾਦਲ ਦੇ ਖਿਲਾਫ ਜਾਂ ਸੁਖਬੀਰ ਬਾਦਲ ਦੇ ਖਿਲਾਫ ਜੇ ਰੱਤੀ ਭਰ ਦਾ ਵੀ ਇਹਨਾਂ ਕੋਲ ਸਬੂਤ ਹੈ, ਅਦਾਲਤ 'ਚ ਕਿਉਂ ਨਹੀਂ ਜਾਂਦੇ? ਕਿਉਂ ਡਰਾਮੇ ਕਰਦੇ ਆ? ਫਰਜ਼ੀਆਂ ਕਮਿਸ਼ਨਾਂ ਬਿਠਾ ਕੇ, ਅਫਸਰਾਂ ਦੀ ਕਮਿਸ਼ਨਾਂ ਬਿਠਾ ਕੇ, ਨਕਲੀ ਜਥੇਦਾਰਾਂ ਨੂੰ ਕਰਕੇ ਮਾਹੌਲ ਖਰਾਬ ਕਿਉਂ? ਇੰਨਾ ਵੀ ਜੇ ਉਹਨਾਂ ਦੇ ਕੋਲ ਹੈ, ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਕਿ ਵੱਡੇ ਵੱਡੇ ਲੋਕੀ ਨਸ਼ੇ ਵੇਚਦੇ ਆ, ਮੈਂ ਨਸ਼ੇ ਖਤਮ ਕਰ ਦਾਂਗਾ। ਅੱਜ ਤਾਂ ਨਸ਼ਾ ਤਿੰਨ ਗੁਣਾ ਵੱਧ ਕੇ ਅੱਜ ਚਾਰ ਸੌ ਤੋਂ ਵੱਧ ਨੌਜਵਾਨਾਂ ਦੇ ਓਵਰਡੋਜ਼ ਦੇ ਨਾਲ ਮੌਤਾਂ ਹੋ ਗਈਆਂ ਨੇ। ਜੇ ਕੁਛ ਬਿਕਰਮ ਮਜੀਠੀਆ ਦੇ ਖਿਲਾਫ ਹੈ ਤਾਂ ਅਦਾਲਤ 'ਚ ਕਿਉਂ ਨਹੀਂ ਜਾ ਕੇ ਉਹਨਾਂ ਨੂੰ ਪੇਸ਼ ਕਰਕੇ ਅੰਦਰ ਕਰਦੇ? ਕੌਣ ਰੋਕ ਰਿਹਾ ਇਹਨਾਂ ਨੂੰ?